ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਬਾਈ, ਜਾਨਵਰ ਸੈੱਟ ਆ। ਅੱਜ ਬਾਈ ਆਪਾਂ ਬਣਾਉਣ ਲੱਗੇ ਨਾ ਕਬੂਤਰਾਂ ਦਾ ਰੰਗ। ਤੇ ਇਧਰ ਦਿਖਾ ਦੀ। ਰੰਗ ਦੇ ਵਾਸਤੇ ਬਾਈ ਆਪਾਂ ਲੈਣੀਆਂ ਦੋ ਸੀਸੀਆਂ ਪਹਿਲਾਂ ਤਾਂ ਸੈਨੀਟਾਈਜ਼ਰ ਦੀਆਂ, ਜਿਹੜਾ ਆਪਾਂ ਹੈਂਡ ਵਾਸ਼ ਲਈ ਵਰਤਦੇ ਹਾਂ ਹੱਥਾਂ ਲਈ। ਤੇ ਲਾਲ ਤੇ ਬਾਈ ਹਰਾ ਤੋਤੇ ਰੰਗਾ ਰੰਗ ਬਣਾਵਾਂਗੇ ਆਪਾਂ। ਇਹਦੇ ਵਾਸਤੇ ਆਪਾਂ ਨੂੰ ਇੱਕ ਤਾਂ ਹਰਾ ਰੰਗ ਚਾਹੀਦਾ, ਇੱਕ ਗੁਲਾਬੀ ਰੰਗ ਤੇ ਇੱਕ ਚਾਹੀਦਾ ਆਪਾਂ ਨੂੰ ਪੀਲਾ ਰੰਗ। ਤੇ ਪਹਿਲਾਂ ਆਪਾਂ ਲਾਲ ਰੰਗ ਬਣਾਉਂਦੇ ਆ। ਲਾਲ ਰੰਗ ਵਾਸਤੇ ਬਾਈ ਆਪਾਂ ਇਹਦੇ ਵਿੱਚ ਨਾ ਗੁਲਾਬੀ ਰੰਗ ਪਾ ਲਾਂਗੇ। ਇੱਧਰ ਦਿਖਾ ਇੱਥੇ ਜ਼ੂਮ ਕਰਕੇ। ਇਹਦੇ ਵਾਸਤੇ ਨਾ ਆਪਾਂ ਪਹਿਲਾਂ ਗੁਲਾਬੀ ਰੰਗ ਪਾ ਲਾਂਗੇ ਇਹਦੇ ਵਿੱਚ, ਸੀਸੀ ਦੇ ਵਿੱਚ ਪਾਉਣਾ ਦੋ ਕੁ ਚੁੰਡੀਆਂ ਹੀ ਆ। ਮੁੜ ਕੇ ਇਹਨੂੰ ਹਿਲਾ ਲੈਣਾ ਯਾਰ ਥੋੜ੍ਹਾ ਜਿਹਾ। ਇਹ ਆਪਣਾ ਗੁਲਾਬੀ ਰੰਗ ਬਣ ਜੂਗਾ। ਇਹਨੂੰ ਆਪਾਂ ਗੁਲਾਬੀ ਤੋਂ ਹੁਣ ਲਾਲ ਬਣਾਵਾਂਗੇ ਇਹਦਾ। ਇਹਦੇ ਵਿੱਚ ਨਾ ਆਪਾਂ ਹੁਣ ਆਹ ਪੀਲੇ ਰੰਗ ਦੀ ਇੱਕ ਚੁੰਡੀ ਪਾ ਦੇਣੀ ਇਹਦੇ ਵਿੱਚ। ਖੰਭ ਲੈ ਲੈਣਾ ਬਾਈ, ਖੰਭ ਨਾਲ ਲਾ ਕੇ ਦੇਖ ਲਿਓ ਇਸ ਤਰ੍ਹਾਂ। ਜੇ ਤੁਹਾਨੂੰ ਫਿੱਕਾ ਲੱਗਦਾ ਹੈ ਵੀ ਗੁਲਾਬੀ ਭੈ ਮਾਰਦੀ ਹੋਈ, ਇਹ 'ਚ ਪੀਲਾ ਰੰਗ ਹੋਰ ਪਾ ਲਿਓ ਇਹ 'ਚ। ਇਹ ਥੋੜ੍ਹਾ ਜਿਹਾ ਹਜੇ ਫਿੱਕਾ ਵਾ, ਇਹ 'ਚ ਆਪਾਂ ਪੀਲਾ ਰੰਗ ਹੋਰ ਪਾ ਲਾਂਗੇ। ਇਹਨੂੰ ਹਿਲਾ ਲੈਣਾ ਫਿਰ ਚੰਗੀ ਤਰ੍ਹਾਂ ਬਾਈ। ਲਓ ਬਈ, ਹੁਣ ਆਪਣਾ ਇਹ ਗੂੜਾ ਰੰਗ ਲਾਲ ਬਣ ਕੇ ਤਿਆਰ ਹੋ ਗਿਆ। ਜਿਹਨੂੰ ਹੋਰ ਵੀ ਗੂੜਾ ਕਰਨਾ, ਇਹ 'ਚ ਪੀਲਾ ਰੰਗ ਹੋਰ ਮਿਲਾ ਲਿਓ ਤੇ ਲਾਲ ਰੰਗ ਬਣ ਜੂਗਾ। ਤੇ ਹੁਣ ਆਪਾਂ ਬਣਾਉਣਾ ਬਈ ਤੋਤੇ ਰੰਗਾ ਰੰਗ। ਹੁਣ ਆਪਾਂ ਦੂਜੀ ਸੀਸੀ 'ਚ ਬਾਈ ਇਹਦੇ 'ਚ ਆਪਾਂ ਪੀਲਾ ਰੰਗ ਪਾਉਣਾ ਵਾ ਜ਼ਿਆਦਾ।
ਮੁੜ ਕੇ ਇਹਨੂੰ ਹਿਲਾ ਲੈਣਾ ਥੋੜ੍ਹਾ ਜਿਹਾ। ਜੇ ਕਿਸੇ ਨੇ ਪੀਲਾ ਰੰਗ ਵੀ ਬਣਾਉਣਾ, ਇਸ ਤਰ੍ਹਾਂ ਪੀਲਾ ਵੀ ਬਣ ਜੂਗਾ। ਤੇ ਇਹਨੂੰ ਤੋਤੇ ਰੰਗਾ ਰੰਗ ਕਿਵੇਂ ਬਣੂਗਾ, ਇਹਦੇ ਵਿੱਚ ਬਈ ਆਪਾਂ ਆਹ ਹਰਾ ਰੰਗ ਪਾ ਦੇਣਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ ਪਾਵਾਂਗੇ ਤਾਂ ਫਿਰ ਹਰਾ ਹੀ ਬਣ ਜੂ ਇਹ। ਇਹ ਥੋੜ੍ਹੀ ਜਿਹੀ ਇੱਕ ਚੂੰਡੀ ਬਸ ਐਂ ਘੱਟ ਤੋਂ ਘੱਟ ਪਾਉਣਾ ਇਹ, ਫੇਰ ਤੋਤੇ ਰੰਗਾ ਰੰਗ ਬਣੂਗਾ, ਨਹੀਂ ਇਹ ਹਰਾ ਹੀ ਬਣ ਜੂ ਜਾਂ ਕਾਲਾ ਬਣ ਜੂਗਾ। ਇਹ ਵੀ ਆਪਾਂ ਉਵੇਂ ਹੀ ਬਾਈ ਹਿਲਾ ਕੇ ਇਹਨੂੰ ਹਿਲਾ ਲੈਣਾ। ਫਿਰ ਇਹਨੂੰ ਬਾਈ ਖੰਭ 'ਤੇ ਲਾ ਕੇ ਫਿਰ ਚੈੱਕ ਕਰ ਲੈਣਾ ਆਪਾਂ ਇਸ ਤਰ੍ਹਾਂ। ਲਓ ਬਈ, ਇਹ ਆਪਣਾ ਤੋਤੇ ਰੰਗਾ ਰੰਗ ਵੀ ਬਣ ਗਿਆ ਬਈ। ਜੇ ਤੁਹਾਨੂੰ ਫਿੱਕਾ ਲੱਗੇ ਥੋੜ੍ਹਾ ਜਿਹਾ ਹੋਰ ਪਾ ਲੈਣਾ, ਪਰ ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਪਰ ਇਹ ਹਰਾ ਹੀ ਰੰਗ ਬਣ ਜੂ। ਇਹ ਸੁੱਕ ਕੇ ਥੋੜ੍ਹਾ ਜਿਹਾ ਵਧੀਆ ਬਣੂਗਾ, ਹਜੇ ਗਿੱਲਾ ਵਾ। ਆਹ ਜਿਹੜਾ ਆਪਾਂ ਲਾਲ ਰੰਗ ਬਣਾਇਆ ਸੀ ਇਹ ਸੁੱਕ ਗਿਆ, ਇਹ ਦੇਖੋ ਪੂਰਾ ਵਧੀਆ ਬਣ ਗਿਆ ਇਹ। ਤੇ ਹੁਣ ਆਪਾਂ ਤੁਹਾਨੂੰ ਕਬੂਤਰਾਂ ਦੇ ਵੀ ਲਾ ਕੇ ਦਿਖਾਉਂਦੇ ਆ ਇਹ ਰੰਗ। ਹਾਂਜੀ ਬਈ, ਹੁਣ ਆਪਾਂ ਕਬੂਤਰ ਦੇ ਇਹਦੇ ਲਾ ਕੇ ਦਿਖਾਉਂਦੇ ਆ ਤੁਹਾਨੂੰ ਰੰਗ, ਮੋਢੇ ਦੇ ਉੱਤੇ ਲਾਵਾਂਗੇ। ਦੇਖੋ ਕਰੋ ਚੈੱਕ ਤੋਤੇ ਰੰਗਾ ਰੰਗ ਇਹਦਾ, ਪੂਰਾ ਵਧੀਆ ਫੁੱਲ ਵਧੀਆ ਬਣਿਆ ਰੰਗ। ਲਓ ਬਈ ਪੌਜ਼ ਕਰ। ਆ ਹੁਣ ਬਈ ਲਾਲ ਰੰਗ ਲਾਉਣ ਲੱਗੇ ਆਪਾਂ ਇਹਦੇ ਕਬੂਤਰੀ ਦੇ। ਦੇਖੋ ਬਈ ਲਾਲ ਰੰਗ, ਲਾਲ ਢੱਡ ਕਰਤਾ ਆਪਾਂ ਕਬੂਤਰੀ ਦਾ। ਲਓ ਬਈ ਕਰੋ ਚੈੱਕ, ਸੁੱਕ ਕੇ ਬਾਈ ਹੋਰ ਵੀ ਵਧੀਆ ਲੱਗੂਗਾ ਇਹ। ਬਸ ਲਓ ਬਾਈ, ਮਾਰਤੀ ਇਹਦੇ ਲਕੀਰ ਨਾਲ ਇੱਕ, ਕਰੋ ਚੈੱਕ। ਛੱਡ ਦੇ। ਲਓ ਬਈ ਇਹਦੇ ਲਾਉਣ ਲੱਗੇ ਰੰਗ ਆਪਾਂ ਹੁਣ। ਆਹ ਕਬੂਤਰੀ ਦਾ ਪਹਿਲਾਂ ਸ਼ੌਂਕ ਕਰੋ, ਲਾਲ ਚੀਨੀ ਦਾ। ਇਹਦੇ ਲੱਗੇ ਬਾਈ ਰੰਗ ਲਾਉਣ ਲਾਲ।
ਆਹ ਕਰੋ ਬਈ ਤੋਤੇ ਰੰਗਾ ਰੰਗ ਚੈੱਕ। ਕੀ ਹੋ ਗਿਆ ਹੁਣ ਇਹਨੂੰ? ਰੋਕ ਦੇ। ਹਾਂਜੀ ਬਾਈ, ਕਿਵੇਂ ਲੱਗੀ ਆਪਣੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਤੁਹਾਡਾ।